ਜੇਕਰ ਕੁਝ ਬੋਲਣਾ ਹੈ ਤਾਂ ਸਾਨੂੰ ਬੋਲੋ, ਸਾਡੀ ਪਾਰਟੀ ਨੂੰ ਬੋਲੋ, ਪੰਜਾਬ ਬਾਰੇ ਨਾ ਬੋਲੋ। ਇਹ ਕਹਿਣਾ ਹੈ ਡਿਪਟੀ ਸੀਐਮ ਸੁਖਬੀਰ ਬਾਦਲ ਦਾ। ਪੰਜਾਬ 'ਚ ਨਸ਼ੇ ਦੀ ਸਮੱਸਿਆ ਤੇ ਬਣੀ ਬਾਲੀਵੁੱਡ ਫਿਲਮ ਉੜਤਾ ਪੰਜਾਬ ਦੇ ਸਵਾਲ ਤੇ ਉਪ ਮੁੱਖ ਮੰਤਰੀ ਨੇ ਕਿਹਾ ਕਿ ਪੰਜਾਬ 'ਚੋਂ ਬਾਹਰ ਬੈਠੇ ਲੋਕ ਸਿਰਫ ਪੰਜਾਬ ਦੇ ਨੌਜਵਾਨਾਂ ਨੂੰ ਬਦਨਾਮ ਕਰ ਰਹੇ ਨੇ। ਬਾਦਲ ਨੇ ਪੰਜਾਬ ਦੇ ਨੌਜਵਾਨਾਂ ਨੂੰ ਬਦਨਾਮ ਕਰਨ ਦਾ ਇਲਜ਼ਾਮ ਲਾ ਫਿਲਮ ਬਣਾਉਣ ਵਾਲਿਆਂ ਨੂੰ ਕਰੜੇ ਹੱਥੀਂ ਲਿਆ।
ਵਿੱਦਿਆ ਦੇ ਖੇਤਰ 'ਚ, ਇਨਫਰਾਸਟ੍ਰਕਚਰ 'ਚ, ਪਾਵਰ 'ਚ, ਹਰ ਚੀਜ਼ 'ਚ ਇੱਕ ਨੰਬਰ ਤੇ ਹੈ, ਤੇ ਫਿਰ ਇਹਦਾ ਮਤਲਬ ਨਸ਼ੇੜੀ ਹੈ। ਆਹ ਬਦਨਾਮੀ, ਕਿਉਂਕਿ ਅੱਜ ਕਾਂਗਰਸ ਪਾਰਟੀ ਹੈ, ਗਾਂਧੀ ਪਰਿਵਾਰ ਹੈ, ਉਹ ਪੰਜਾਬੀਆਂ ਦੇ ਖਿਲਾਫ ਉਹਦੇ ਦਿਲ 'ਚ ਦੁਸ਼ਮਣੀ ਹੈ, ਤਾਂ ਹੀ ਉਹ ਲੱਗੇ ਆ ਪੂਰੇ ਦੇਸ਼ 'ਚ ਪ੍ਰੋਪਗੈਂਡਾ ਕਰਨ ਵਾਸਤੇ ਕਿ ਹੋਰ ਤਾਂ ਕੁਝ ਕਰ ਨਹੀਂ ਸਕੇ, ਸਿੱਖਾਂ ਨੂੰ ਤੇ ਕੌਮ ਨੂੰ ਬਦਨਾਮ ਕਰ ਦਿਓ। ਉਵੇਂ ਹੀ ਆ ਟੋਪੀ ਵਾਲਾ ਕੇਜਰੀਵਾਲ ਹੈ, ਉਹ ਸੋਚਦਾ ਹੈ ਕਿ ਬਦਨਾਮ ਕਰਕੇ, ਉਹ ਸੋਚ ਬਦਨਾਮ ਕਰਨਾ ਚਾਹੁੰਦਾ, ਸਾਡੇ ਖਿਲਾਫ ਬੋਲਣਾ ਚਾਹੁੰਦਾ। ਜੇ ਸਾਡੇ ਖਿਲਾਫ ਬੋਲਣਾ ਤਾਂ ਸਾਡੇ ਬਾਈ ਨੇਮ ਖਿਲਾਫ ਬੋਲੇ, ਪਰ ਨੌਜਵਾਨੀ ਨੂੰ ਨਾ, ਪੰਜਾਬ ਦੀ ਜਵਾਨੀ ਨੂੰ ਨਾ ਬਦਨਾਮ ਕਰੇ। ਜੇ ਕਹਿਣਾ ਮੇਰੇ ਖਿਲਾਫ ਕਹਦੇ, ਮੁੱਖ ਮੰਤਰੀ ਜੀ ਖਿਲਾਫ ਕਹਦੇ, ਕਿਸੇ ਹੋਰ ਖਿਲਾਫ ਕਹਦੇ, ਸਾਡੀ ਪਾਰਟੀ ਦੇ ਖਿਲਾਫ ਬੋਲੇ, ਪਰ ਲੱਗੇ ਹੈ ਪੰਜਾਬ ਦੀ ਯੂਥ ਨੂੰ, ਪੰਜਾਬ ਦੀ ਜਵਾਨੀ ਨੂੰ, ਜਿਹੜਾ ਬਹੁਤ ਵੱਡਾ ਮੈਂ ਕਹਿੰਦਾ ਨੁਕਸਾਨ ਪੰਜਾਬ ਦੀ ਜਵਾਨੀ ਨੂੰ ਹੋਇਆ। ਇਹ ਆਪਾਂ ਗੁਰੂਆਂ ਦੇ ਬੱਚੇ ਹਾਂ, ਕੀ ਆਪਾਂ ਨਸ਼ੇ ਕਰਨ ਵਾਲੇ ਹਾਂ?